ਉਹ ਤੇਰੀ ਖਾਸੀ ਜ਼ੋਰ ਦੀ ਥੱਪੜ ਮਾਰਿਆ ਵਿਚਾਰੇ ਵੀਰ ਦੇ, ਖਾਸੀ ਸੱਟ ਲੱਗੀ ਹੋਣੀ ਐ। ਇੱਥੇ ਕਿਸ ਕਰਕੇ ਕੰਮ ਥਾਪੜੋ ਥਾਪੜੀ ਹੋਇਆ ਪਿਆ। ਮੈਂ ਤਾਂ ਕੁੜੀ ਤੇ ਹੈਰਾਨਾ ਵੀ ਪਾਈਆ ਕਿ ਸਾਹ ਤੇਰੇ ਦੇ ਵਿੱਚ, ਘਰੇ ਬਹਿ ਜਾ ਚੁੱਪ ਕਰਕੇ। ਹੈ ਤਾਂ ਹੀ ਸਿਆਣੇ ਕਹਿੰਦੇ ਹੁੰਦੇ ਨੇ ਵੀ ਬਾਹਲੀ ਆਸ਼ਕੀ ਚੰਗੀ ਨਹੀਂ ਹੁੰਦੀ। ਮੈਂ ਤਾਂ ਮੁੰਡੇ ਤੇ ਹੈਰਾਨਾ, ਇੰਨੀ ਜ਼ੋਰ ਦੀ ਥੱਪੜ ਖਾ ਗਿਆ। ਜੇ ਕੋਈ ਹੋਰ ਹੁੰਦਾ ਨਾ, ਕੋਈ ਕੈੜਾ ਜਿਹਾ, ਆ ਕੁੜੀ ਨੂੰ ਤਾਂ ਗੁੱਤਾਂ ਤੋਂ ਫੜ ਕੇ ਐਂ ਘਮਾਉਣਾ ਦੀ, ਐਂ ਘਮਾਉਣਾ ਦੀ, ਜਿਵੇਂ ਬੀਨ ਝੱਕਰੀ ਘੁੰਮਦੀ ਹੁੰਦੀ ਐ।
ਨੀ ਸਾਲਾ ਦਿਲ ਜਾਂ ਨਹੀਂ ਮੰਨਦਾ, ਤੈਨੂੰ ਹੋਰ ਕਿਸੇ ਨਾਲ ਦੇਖਾਂ।
ਸਾਲਾ ਦਿਲ ਜਿਹਾ ਨਹੀਂ ਮੰਨਦਾ, ਤੈਨੂੰ ਹੋਰ ਕਿਸੇ ਨਾਲ ਦੇਖਾਂ। ਉਹ ਕੰਜਰ ਦੇ ਦੇ ਇੰਸਟਾਗ੍ਰਾਮ ਵਾਲੀਆਂ ਤਿਤਲੀਆਂ ਦੇ ਬੜਾ ਯਕੀਨ ਜਿਹਾ ਨਹੀਂ ਕਰੀਦਾ ਹੁੰਦਾ। ਇਹਨਾਂ ਦਾ ਐ ਨਹੀਂ ਪਤਾ ਕਦੋਂ ਕਿਹੜੇ ਵੇਲੇ ਕਿਹੜੇ ਫੁੱਲ ਤੇ ਜਾ ਕੇ ਬੈਠ ਜਾਣ। ਚੱਲ ਠੀਕ ਆ ਭਾਈ, ਤੁਹਾਡਾ ਬੁਆਏਫ੍ਰੈਂਡ ਗਰਲਫ੍ਰੈਂਡ ਦੇ ਵਿੱਚ ਆਪਸ ਦੇ ਵਿੱਚ ਰੌਲਾ ਸੀਗਾ ਨਾ, ਤੈਨੂੰ ਵੀਡੀਓ ਬਣਾ ਕੇ ਨੈੱਟ ਤੇ ਪਾਉਣ ਦੀ ਕੀ ਲੋੜ ਤੀ ਹੈ? ਜੇ ਕਿਤੇ ਮੇਰੇ ਵਰਗਾ ਕੈੜਾ ਜਿਹਾ ਬੰਦਾ ਹੁੰਦਾ ਨਾ, ਤੇਰੇ ਮਾਰ ਕੇ ਥੱਪੜ ਕੇ ਸੀਂਢ ਕੱਢ ਦੇਣਾ ਸੀਗਾ, ਨਾਲੇ ਤੇਰਾ ਭੰਨਦਾ ਫੋਨ। ਕੁੜੀਓ, ਤੁਸੀਂ ਨਾ ਇਹਦੇ ਮਗਰ ਲੱਗ ਕੇ ਕਿਤੇ ਗਰਦਨ ਤੇ ਤਿਤਲੀ ਵਾਲਾ ਟੈਟੂ ਬਣਾ ਲਓ। ਗਰਦਨ ਚੌਵੀ ਘੰਟੇ ਐ ਆਕੜ ਕੇ ਰੱਖਣੀ ਪੈਂਦੀ ਆ, ਨੱਕ ਵੀ ਚੌਵੀ ਘੰਟੇ ਫੁੱਲਿਆ ਰਹਿੰਦਾਗਾ, ਜਿਵੇਂ ਪੱਗ ਕੁੱਤੀ ਦਾ ਨੱਕ ਹੁੰਦਾ ਮਿੱਡਾ ਜਿਹਾ। ਮੈਂ ਤਾਂ ਯਾਰ ਹੈਰਾਨਾ ਵੀ ਲੋਕਾਂ ਨੇ ਇਹਦੀ ਹਵਾ ਕਿਵੇਂ ਵਧਾਈ ਹੋਈ ਆਗੀ। ਵੱਡੀ ਗੁਰਲੇਜ ਅਖਤਰ ਆ ਇਹ, ਕਰਕੇ ਧੌਣ ਬਿੰਗੀ ਜੀ ਕੱਟੇ ਵਾਂਗੂ ਐ ਬਸ ਟੈਟੂ ਦਿਖਾਈ ਜਾਊ ਇਹ।